ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਰਦਾਸ ਕੀਤੀ ਆ। ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਮੀਟਿੰਗ ਹੋਈ, ਸਾਰੇ ਅਹੁਦੇਦਾਰਾਂ ਨੇ ਸਲਾਹ ਕਰਕੇ, ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਪੰਥਕ ਸੋਚ ਵਾਲੇ, ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ, ਧੜੇ ਆ ਜਾਂ ਵਿਅਕਤੀ ਆ, ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ, ਇਹਦੇ ਵਾਸਤੇ ਤੁਸੀਂ ਯਤਨ ਕਰੋ। ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ, ਅਸੀਂ ਯਤਨ ਕਰਨ ਲੱਗੇ ਹਾਂ ਕਿ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ, ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ਼ ਸੁਥਰੀਆਂ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ, ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ, ਕਿਵੇਂ ਕਰ ਸਕਦੇ ਹਾਂ। ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਹਾਂ, ਜਿਨ੍ਹਾਂ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ। ਮੈਨੂੰ ਉਮੀਦ ਹੈ ਕਿ ਜਿੰਨਾ ਵੱਡੀ ਪੱਧਰ ਤੇ ਮੈਨੂੰ ਜ਼ੋਰ ਦੇ ਕੇ ਕਿਹਾ ਗਿਆ, ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ। ਇੱਕ ਤਾਂ ਇਹ ਮਸਲਾ ਸੀ, ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਹੈ। ਦੂਸਰਾ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਘਵੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜੋ ਵਿਸ਼ੇਸ਼ ਤੌਰ ਤੇ ਅੱਜ ਕੱਲ੍ਹ ਇਹ ਚਰਚਾ ਚੱਲ ਰਹੀ ਹੈ ਅਕਾਲੀ ਦਲ ਬਾਦਲ ਵੱਲੋਂ ਜੋ ਅੱਧੇ ਕੁ ਧੜੇ ਨੇ, ਅੱਧੇ ਤੋਂ ਵੀ ਵੱਧ ਕਹਿ ਲਈਏ ਧੜੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਚਨਾ ਦਿੱਤੀ ਜਾਵੇ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਵਗੇਵਾਂ ਹੋਈਆਂ, ਉਦੋਂ ਅਸੀਂ ਚੁੱਪ ਰਹੇ, ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ, ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਸਰਦਾਰ ਪ੍ਰਕਾਸ਼ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਦਰਾਂ ਦਿਨਾਂ ਦਾ ਅਲਟੀਮੇਟਮ ਦੇ ਕੇ ਸੱਦਿਆ ਕਿ ਤੂੰ ਨਿੱਜੀ ਤੌਰ ਤੇ ਇੱਥੇ ਪਹੁੰਚ ਕੇ ਆਪਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪ ਜੀ ਸੰਗਤਾਂ ਨੂੰ ਆਪ ਦੇ ਜ਼ਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਜਦੋਂ ਜਦੋਂ ਵੀ ਅਕਾਲੀ ਸਰਕਾਰ ਬਣੀ ਹੈ, ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ, ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ, ਇਸ ਕਰਕੇ ਸਿੱਖ ਵੱਡੀ ਪੱਧਰ ਤੇ ਅਕਾਲੀ ਦਲ ਨੂੰ ਜਿਤਾਉਂਦੇ ਆਏ ਤੇ ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥ ਹਿੱਤਾਂ ਲਈ, ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ, ਪਰ ਅਕਾਲੀ ਦਲ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਰਹੇ।
ਹੁਣ ਵੀ ਜਦੋਂ ਅਕਾਲੀ ਸਰਕਾਰ ਵੇਲੇ, ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬੇਅਦਬੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ, ਉਹ ਸ਼ੱਕੀ ਹੋਈ ਨਹੀਂ, ਉਹ ਦੋਸ਼ੀ ਤੌਰ ਤੇ ਆ, ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ, ਦੋਸ਼ੀਆਂ ਨੂੰ ਪਨਾਹ ਦੇਣੀ, ਉਹਨਾਂ ਦੀ ਪੁਸ਼ਤ ਪਨਾਹੀ ਕਰਨੀ, ਉਹਨਾਂ ਦਾ ਪੱਖ ਪੂਰਨਾ, ਉਹਨਾਂ ਤੇ ਚੱਲਦੇ ਕੇਸ ਵਾਪਸ ਲੈ ਲੈਣੇ, ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ, ਬੜੀਆਂ ਹਿਰਦੇ ਵੇਦਕ ਨੇ। ਇਹ ਗੱਲਾਂ ਸਭ ਹੋਈਆਂ। ਸੋ ਇਹਦੇ ਸਬੰਧ 'ਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ 'ਚ ਅਸੀਂ ਲਿਖਿਆ ਕਿ ਕਿਵੇਂ ਸੌਦਾ ਸਾਧ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ, ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ, ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਹੈ, ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ। ਉਹ ਸਾਰੀਆਂ ਗੱਲਾਂ ਦੀ ਘੋਖ ਹੋਣੀ ਚਾਹੀਦੀ ਹੈ। ਜਿਵੇਂ ਆਮ ਤੌਰ ਤੇ ਇੱਕ ਸਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ, ਦਾਤਣਾ ਲਿਆਉਣ ਦੀ ਸੇਵਾ ਲਾ ਦਿੱਤੀ, ਜੋੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਹੈ। ਇਹ ਇੰਨਾ ਕੁ ਮਸਲਾ ਨਹੀਂ ਗਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ। ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ, ਉਹ ਉਹਦੀ ਗੱਲ ਹੋਰ ਹੁੰਦੀ ਹੈ। ਜੇ ਇੱਕ ਕੌਮ ਘਾਤਮਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ। ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਹੈ। ਇਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਓ, ਜਿਵੇਂ ਤਖਤ ਸਾਹਿਬਾਨਾਂ ਦੀ ਮਾਨ ਮਰਜ਼ਾਦਾ ਪੁਰਾਤਨ ਚੱਲੀ ਆਉਂਦੀ ਸੀ, ਜਿਹਦੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਂਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਪ੍ਰਚਾਰਦੇ ਹਾਂ। ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ।